ਨੌਂ ਪੋਹ ਨੂੰ ਗੰਗੂ ਬ੍ਰਾਹਮਣ ਵੱਲੋਂ ਸਾਹਿਬਜ਼ਾਦਿਆਂ ਨੂੰ ਪਕੜਾਇਆ ਜਾਂਦਾ। ਦਸ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਮੋਰਿੰਡੇ ਦੇ ਵਿੱਚ ਰੱਖਿਆ ਜਾਂਦਾ। ਗਿਆਰਾਂ ਪੋਹ ਨੂੰ ਸਾਹਿਬਜ਼ਾਦਿਆਂ ਦੇ ਹੱਥ ਕੜੀਆਂ ਲਾ ਕੇ ਗੱਡਿਆਂ ਤੇ ਬਿਠਾ ਕੇ ਆਪ ਜੀ ਨੂੰ ਸਰਹੰਦ ਲਿਆਇਆ ਜਾਂਦਾ। ਸਰਹੰਦ ਵੜਨ ਤੋਂ ਪਹਿਲਾਂ ਪਿੱਪਲ ਦੇ ਥੱਲੇ ਸਾਹਿਬਜ਼ਾਦਿਆਂ ਨੂੰ ਬਿਠਾਇਆ ਜਾਂਦਾ। ਸੁੱਚਾ ਨੰਦ ਨੂੰ ਭੇਜਿਆ ਜਾਂਦਾ ਕਿ ਪਹਿਚਾਣ ਕਰੋ, ਇਹ ਉਹੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਸਾਹਿਬਜ਼ਾਦੇ ਨੇ। ਸੁੱਚਾ ਨੰਦ ਤਬ ਦੇਖਣ ਆਇਓ, ਤਬ ਮਾਤਾ ਜੀ ਮਨ ਸੁਖ ਪਾਇਓ। ਸੁੱਚਾ ਨੰਦ ਵੇਖਣ ਆਇਆ, ਮਾਤਾ ਜੀ ਬੜੇ ਖੁਸ਼ੀ ਹੋਏ। ਮਾਤਾ ਜੀ ਕਹਿਣ ਲੱਗੇ, ਆਪਣਾ ਕੋਈ ਆਇਆ ਛਡਾ ਦੇਵੇਗਾ। ਸੱਚ ਜਾਣਿਓ, ਇਹ ਸੁੱਚਾ ਨੰਦ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਆਪਣੀ ਪੁੱਤਰੀਆਂ ਦਾ ਰਿਸ਼ਤਾ ਕਰਨਾ ਚਾਹੁੰਦਾ ਸੀ। ਇਸ ਦੀ ਤਸੱਲੀ ਹੋਣ ਤੇ ਸਾਹਿਬਜ਼ਾਦਿਆਂ ਨੂੰ ਅਲੱਗ ਕਰ ਦਿੱਤਾ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਭੇਜ ਦਿੱਤਾ। ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਵਿੱਚ ਜਾ ਕੇ ਡਰੇ ਨਹੀਂ, ਬੇਪਰਵਾਹ ਗੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਚਹਿਰੀ ਦੀ ਸਮਾਪਤੀ ਹੋਣ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਜਾਂਦਾ। ਹੁਕਮ ਸੀ ਕਿ ਇਹਨਾਂ ਨੂੰ ਤਨ ਤੇ ਕੱਪੜਾ ਨਾ ਦਿੱਤਾ ਜਾਵੇ, ਇਹਨਾਂ ਨੂੰ ਖਾਣ ਨੂੰ ਨਾ ਦਿੱਤਾ ਜਾਵੇ, ਇਹਨਾਂ ਨੂੰ ਭੁੱਖੇ ਰੱਖਿਆ ਜਾਵੇ। ਪਰ ਉੱਥੇ ਹੀ ਫੌਜ ਦੇ ਲਈ ਲੰਗਰ ਬਣਾਉਣ ਵਾਲੇ ਭਾਈ ਮੋਤੀ ਰਾਮ ਮਹਿਰੇ ਨੂੰ ਪਤਾ ਲੱਗਦਾ ਕਿ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਕੈਦ ਨੇ। ਘਰ ਆਉਂਦਾ ਤੇ ਰੋਟੀ ਅੰਦਰ ਨਹੀਂ ਲੰਘਦੀ। ਆਪਣੀ ਮਾਂ ਨੂੰ ਕਹਿੰਦਾ, ਮਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਿਲ ਦੇ ਟੁਕੜਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਿਆ, ਮੈਂ ਕਿਵੇਂ ਰੋਟੀ ਖਾਵਾਂ, ਕਿਵੇਂ ਮੇਰੇ ਰੋਟੀ ਲੰਘ ਜੇ? ਉਹ guru ਦੇ ਲਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ ਭੁੱਖੀ ਬੈਠੀ ਹੈ। ਉੱਪਰੋਂ ਵਜ਼ੀਦ ਖਾਨ ਦਾ ਹੁਕਮ ਹੈ ਕਿ ਜੇ ਕਿਸੇ ਨੇ ਇਹਨਾਂ ਦੀ ਮਦਦ ਕੀਤੀ, ਉਹਨਾਂ ਦੇ ਪੂਰੇ ਪਰਿਵਾਰ ਨੂੰ ਕੋਹਲੂ ਥਈਂ ਪੀੜ ਦਿੱਤਾ ਜਾਏਗਾ। ਮਾਂ ਨੇ ਕਿਹਾ, ਪੁੱਤ, ਇਹ ਸੇਵਾ ਨਹੀਂ ਕਦੇ ਮਿਲਣੀ, ਕੋਈ ਗੱਲ ਨਹੀਂ, ਆਪਣਾ ਪਰਿਵਾਰ ਧਰਮ ਦੇ ਲੇਖੇ ਲੱਗ ਜੇ, ਕੋਈ ਗੱਲ ਨਹੀਂ ਪੁੱਤਰ ਜੀ, ਪਰ ਮਾਤਾ ਗੁਜਰ ਕੌਰ ਨੂੰ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਜ਼ਰੂਰ ਛਕਾਈਂ। ਇਹਨਾਂ ਨੇ ਘਰ ਵਿੱਚ ਦੁੱਧ ਤੇ ਪ੍ਰਸ਼ਾਦਾ ਤਿਆਰ ਕੀਤਾ। ਜਦੋਂ ਲੈ ਕੇ ਮੋਤੀ ਰਾਮ ਮਹਿਰਾ ਜੀ ਠੰਡੇ ਬੁਰਜ ਕੋਲ ਪਹੁੰਚਦੇ ਨੇ, ਸਿਪਾਹੀ ਅੰਦਰ ਜਾਣ ਨਹੀਂ ਦਿੰਦੇ, ਸਿਪਾਹੀ ਰੋਕ ਲੈਂਦੇ ਨੇ। ਆਖਿਰ ਸਿਪਾਹੀਆਂ ਨੂੰ ਘਰ ਦੇ ਸਾਰੇ ਗਹਿਣੇ ਦੇ ਕੇ ਤਾਂ ਇਹਨੂੰ ਅੰਦਰ ਜਾਣ ਦਿੱਤਾ। ਇਹਨੇ ਬੁਰਜ ਦੇ ਅੰਦਰ ਜਾ ਕੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਤੇ ਸੀਸ ਰੱਖਿਆ। ਇਹਨੇ ਦੱਸਿਆ, ਮਾਤਾ ਜੀ, ਮੈਂ ਤੁਹਾਡਾ ਹੀ ਪੁੱਤਰ ਹਾਂ, ਡਰਨ ਦੀ ਲੋੜ ਨਹੀਂ। ਭਾਈ ਹਿੰਮਤ ਸਿੰਘ ਜੀ ਪੰਜ ਪਿਆਰਿਆਂ ਦੇ ਵਿੱਚੋਂ ਮੇਰੇ ਚਾਚਾ ਜੀ ਲੱਗਦੇ ਨੇ ਤੇ ਸਰਦਾਰ ਹਰਾ ਸਿੰਘ ਜੀ ਮੇਰੇ ਪਿਤਾ ਜੀ ਨੇ, ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਰਹਿੰਦੇ ਨੇ। ਬਸ ਮੇਰੇ ਨਿਭਾਗੇ ਕੋਲੋਂ ਖੰਡੇ ਬਾਟੇ ਦੀ ਦਾਤ ਨਹੀਂ ਲੱਤੀ ਗਈ, ਪਰ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਮਾਤਾ ਜੀ, ਇਹਨਾਂ ਬੱਚਿਆਂ ਨੂੰ ਜਲਦੀ ਗਰਮ ਦੁੱਧ ਪਿਲਾਓ। ਭਿੱਖ ਕੈ ਪ੍ਰੇਮ ਮੋਤੀ ਸੋ ਕੇਰਾ, ਮਾਤਾ ਜੀ ਕਹੈ ਭਲਾ ਹਵੈ ਤੇਰਾ।
ਮੋਤੀ ਤੇਰਾ ਭਲਾ ਹੋਵੇ। ਤਿੰਨ ਦਿਨ ਹਰ ਰੋਜ਼ ਰਾਤ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਤੀ ਰਾਮ ਦੁੱਧ ਪਿਲਾਉਂਦਾ ਰਿਹਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਉੱਥੇ ਹੀ ਨੀਚ ਗੰਗੂ ਕੋ ਭਰਾਤ ਇੱਕ ਪੰਮਾ, ਗੰਗੂ ਦੇ ਭਰਾ ਪੰਮੇ ਵੱਲੋਂ ਇੱਥੇ ਤੱਕ ਕਿਹਾ ਗਿਆ ਕਿ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਦੇ ਵਿੱਚ ਟੋਡਰਮੱਲ ਦੇ ਨਾਲ ਇਹਨੇ ਸਾਥ ਨਿਭਾਇਆ। ਅੱਤੇ ਤੋਂ ਚੰਦਨ ਦੀਆਂ ਲੱਕੜਾਂ ਖਰੀਦ ਕੇ ਵੀ ਲੈ ਕੇ ਆਉਣ ਵਿੱਚ ਇਸੇ ਦਾ ਯੋਗਦਾਨ ਸੀ। ਵਜ਼ੀਦ ਖਾਂ ਦੇ ਹੁਕਮ ਦੇ ਨਾਲ ਇਹਦੇ ਸਾਰੇ ਪਰਿਵਾਰ ਨੂੰ ਮੁਸ਼ਕਾਂ ਬੰਨ੍ਹ ਕੇ ਦਰਬਾਰ ਵਿੱਚ ਹਾਜ਼ਰ ਕੀਤਾ ਗਿਆ। ਮੋਤੀ ਰਾਮ ਮਹਿਰੇ ਨੂੰ ਵਜ਼ੀਦ ਖਾਂ ਦੇ ਸਾਹਮਣੇ ਪੇਸ਼ ਕੀਤਾ ਗਿਆ। ਵਜ਼ੀਦ ਖਾਂ ਨੇ ਪੁੱਛਿਆ, ਤੈਨੂੰ ਡਰ ਨਹੀਂ ਮੌਤ ਦਾ? ਤੈਨੂੰ ਇਹ ਨਹੀਂ ਪਤਾ ਸੀ ਕਿ ਮੇਰਾ ਹੁਕਮ ਹੈ ਕਿ ਜੇ ਕਿਸੇ ਨੇ ਸਾਹਿਬਜ਼ਾਦਿਆਂ ਦੀ ਮਦਦ ਕੀਤੀ ਉਹਦਾ ਪਰਿਵਾਰ ਕੋਹਲੂ ਥਾਈਂ ਪੀੜਿਆ ਜਾਏਗਾ? ਮੋਤੀ ਰਾਮ ਮਹਿਰਾ ਅੱਗੋਂ ਹੱਸ ਕੇ ਕਹਿਣ ਲੱਗਿਆ, ਮੈਨੂੰ ਪ੍ਰਵਾਨ ਹੈ, ਮੈਨੂੰ ਪਤਾ ਸੀ ਮਰਨੇ ਤੇ ਕਿਆ ਡਰਪਣਾ ਜਬ ਹਾਥ ਸਿੰਧੌਰਾ ਲੀਨ। ਮੈਨੂੰ ਪਤਾ ਸੀ ਕਿ ਦੁੱਧ ਦੀ ਕੀਮਤ ਦਾ ਮੁੱਲ ਬੜਾ ਤਾਰਨਾ ਪੈਣਾ, ਪਰ ਮੈਨੂੰ ਪਰਵਾਹ ਨਹੀਂ, ਕਿਉਂਕਿ ਮੇਰਾ ਪਿਤਾ ਸਰਦਾਰ ਹਰਾ ਸਿੰਘ ਵੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਮੈਦਾਨੇ ਜੰਗ ਵਿੱਚ ਲੜ ਕੇ ਸ਼ਹੀਦ ਹੋਇਆ। ਵਜ਼ੀਦ ਖਾਨ ਨੇ ਕ੍ਰੋਧਿਤ ਹੋ ਕੇ ਕੋਹਲੂ ਥਾਈਂ ਪੀੜਨ ਦੀ ਸਜ਼ਾ ਦੇ ਦਿੱਤੀ, ਪਰ ਸ਼ਰਤ ਰੱਖੀ ਗਈ, ਮੋਤੀ ਰਾਮ ਜੇ ਤੂੰ ਆਪਣਾ ਧਰਮ ਬਦਲ ਲੈ ਤਾਂ ਮੈਂ ਤੈਨੂੰ ਛੱਡ ਸਕਦਾ। ਸਾਰੇ ਪਰਿਵਾਰ ਨੇ ਮਨਾ ਕਰ ਦਿੱਤਾ, ਇਹ ਨਹੀਂ ਹੋ ਸਕਦਾ, ਤੇਰੇ ਸਾਹਮਣੇ ਤੇਰਾ ਪੁੱਤ ਕੋਹਲੂ ਥਾਈਂ ਪੀੜਿਆ ਜਾਏਗਾ, ਤਿਲ ਪੀੜਦੇ ਵੇਖੇ ਹੋਣੇ ਨੇ, ਕੀ ਵੇਖ ਸਕਦਾ? ਮੋਤੀ ਰਾਮ ਮਹਿਰਾ ਕਹਿਣ ਲੱਗਿਆ, ਵਜ਼ੀਦ ਖਾਨ ਜੇ ਤੇਰੀਆਂ ਅੱਖਾਂ ਦੇ ਸਾਹਮਣੇ ਸੱਤ ਸਾਲ ਤੇ ਨੌ ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸ਼ਹੀਦੀਆਂ ਦੇ ਸਕਦੇ ਨੇ, ਕੀ ਮੇਰਾ ਸੱਤ ਸਾਲ ਦਾ ਪੁੱਤਰ ਕਿਤੇ ਪਿੱਛੇ ਰਹਿ ਸਕਦਾ? ਇਹ ਵੀ ਤੂੰ ਅਜਮਾ ਕੇ ਵੇਖ ਲਾ, ਤੂੰ ਡੁਲਾ ਕੇ ਦੇਖ ਲਾ ਸਾਡੀ ਸਿੱਖੀ ਨੂੰ। ਉਸ ਸਮੇਂ ਸੱਤ ਸਾਲ ਦੇ ਪੁੱਤਰ ਨਰੈਣੇ ਨੂੰ ਕੋਹਲੂ ਦੇ ਵਿੱਚ ਪਾਇਆ ਗਿਆ, ਪੈਰ ਰੱਖੇ ਗਏ। ਮੋਤੀ ਰਾਮ ਦੀਆਂ ਅੱਖਾਂ ਦੇ ਸਾਹਮਣੇ ਜਲਾਦਾਂ ਨੇ ਕੋਹਲੂ ਚਲਾਉਣਾ ਸ਼ੁਰੂ ਕੀਤਾ। ਜਦੋਂ ਕੋਹਲੂ ਦੇ ਵਿੱਚ ਬੱਚੇ ਨੂੰ ਪੀੜਿਆ ਜਾ ਰਿਹਾ ਹੈ, ਲੋਕਾਂ ਦੀਆਂ ਧਾਹਾਂ ਨਿਕਲ ਰਹੀਆਂ ਨੇ, ਮੋਤੀ ਰਾਮ ਮਹਿਰੇ ਦੇ ਮੁਖੋਂ ਵਾਹਿਗੁਰੂ ਵਾਹਿਗੁਰੂ ਨਿਕਲ ਰਿਹਾ। ਗੰਨੇ ਵਾਂਗੂ ਪੁੱਤ ਪੀੜਿਆ ਗਿਆ, ਖੂਨ ਦੇ ਫਫਾਰੇ ਮੋਤੀ ਰਾਮ ਮਹਿਰੇ ਦੇ ਮੂੰਹ ਤੇ ਗਿਰਦੇ ਨੇ। ਮੋਤੀ ਰਾਮ ਮਹਿਰਾ ਧੰਨ ਵਾਹਿਗੁਰੂ ਧੰਨ ਵਾਹਿਗੁਰੂ ਕਹਿ ਰਿਹਾ। ਭਾਈ ਨਰੈਣੇ ਦੀ ਸ਼ਹੀਦੀ ਤੋਂ ਬਾਅਦ ਮੋਤੀ ਰਾਮ ਮਹਿਰੇ ਦੀ ਸੱਤਰ ਸਾਲ ਦੀ ਮਾਤਾ ਲੱਧੋ ਨੂੰ ਵੀ ਕੋਹਲੂ ਥਾਈਂ ਪੀੜਿਆ ਗਿਆ। ਇਹਦੀ ਘਰ ਵਾਲੀ ਬੀਬੀ ਭੋਈ ਜੀ ਨੂੰ ਵੀ ਕੋਹਲੂ ਥਾਈਂ ਪੀੜਿਆ ਗਿਆ। ਸਾਰਾ ਪਰਿਵਾਰ ਕੋਹਲੂ ਥਾਈਂ ਪੀੜਿਆ ਗਿਆ। ਹੁਣ ਵਾਰੀ ਭਾਈ ਮੋਤੀ ਰਾਮ ਮਹਿਰੇ ਦੀ ਸੀ, ਉਹ ਤੇਰਾ ਸਾਰਾ ਪਰਿਵਾਰ ਪੀੜਿਆ ਗਿਆ, ਤੂੰ ਬਚ ਸਕਦਾ। ਪਰ ਉੱਥੇ ਭਾਈ ਮੋਤੀ ਰਾਮ ਮਹਿਰੇ ਨੇ ਕਿਹਾ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਭਾਈ ਮੋਤੀ ਰਾਮ ਮਹਿਰੇ ਨੂੰ ਕੋਹਲੂ ਥਈਂ ਪੀੜ ਕੇ ਸ਼ਹੀਦ ਕੀਤਾ ਗਿਆ। ਉਹ ਦੁਨੀਆ ਦੇ ਵਿੱਚ ਪੰਜਾਹ ਰੁਪਏ ਦੁੱਧ ਵਿਕ ਜੂ, ਸੌ ਰੁਪਏ ਵਿਕ ਜੂ, ਪੰਜ ਸੌ ਰੁਪਏ ਵਿਕ ਜੂ, ਹੱਦ ਲੱਖ ਰੁਪਏ ਵਿਕ ਜੂ, ਪਰ ਤਿੰਨ ਗੜਬੇ ਦੁੱਧ ਦੀ ਕੀਮਤ ਸਾਰਾ ਪਰਿਵਾਰ ਕੋਹਲੂ ਥਈਂ ਪੀੜਿਆ ਗਿਆ। ਐਦੋਂ ਵੱਧ ਮਹਿੰਗਾ ਦੁਨੀਆ 'ਚ ਦੁੱਧ ਨਹੀਂ ਜੇ ਹੋ ਸਕਦਾ, ਦੁੱਧ ਦੀ ਕੀਮਤ ਨਹੀਂ ਜੇ ਹੋ ਸਕਦੀ। ਇੱਥੇ ਸਿੱਖੀ ਦਾ ਬਚਪਨ ਵੀ ਪੀੜਿਆ ਗਿਆ, ਜਵਾਨੀ ਵੀ ਪੀੜੀ ਗਈ, ਬੁਢੇਪਾ ਵੀ ਪੀੜਿਆ ਗਿਆ, ਪਰ ਸਿੱਖੀ ਨੂੰ ਦਾਗ ਨਹੀਂ ਲੱਗਣ ਦਿੱਤਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤਾਈਂ ਦੁੱਧ ਪਿਲਾਇਆ, ਗੁਰਲਾਲਾਂ ਤਾਈਂ ਦੁੱਧ ਪਿਲਾਇਆ। ਭਾਈ ਮੋਤੀ ਰਾਮ ਮਹਿਰਾ, ਪਿਤਾ ਸਰਦਾਰ ਹਰਾ ਸਿੰਘ ਜੀ, ਮਾਤਾ ਲੱਧੋ ਜੀ, ਪੁੱਤਰ ਨਰੈਣਾ ਜੀ, ਘਰ ਵਾਲੀ ਭੋਈ ਜੀ, ਪਿੰਡ ਸੰਗਤਪੁਰ ਸੋਢੀਆਂ ਸਰਹੰਦ। ਕਿਸ਼ਨ ਜੀ ਲਿਖਦੇ ਨੇ, ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਕੋ ਨਾਮ ਜਪ ਪੁੰਨ ਕਮਾਸੀ, ਹਿੰਮਤ ਸਿੰਘ ਤਿਤ ਚਾਚੂ ਜਾਨੋ। ਕਿ ਹਿੰਮਤ ਸਿੰਘ ਜੀ ਪੰਜ ਪਿਆਰਿਆਂ ਦੇ ਵਿੱਚ ਇਹਦੇ ਚਾਚਾ ਜੀ ਲੱਗਦੇ ਸੀ, ਪਾਂਚ ਪਿਆਰਨ ਮਹਿ ਪ੍ਰਧਾਨੋ। ਸੋ ਬਾਅਦ ਵਿੱਚ ਸਤਾਈ ਮਾਰਚ ਉੱਨੀ ਸੌ ਪਚਾਸੀ ਨੂੰ ਮੋਤੀ ਰਾਮ ਮਹਿਰਾ ਦੀ ਯਾਦਗਾਰ ਵਿੱਚ ਇੱਕ ਯਾਦਗਾਰ ਬਣਾਈ ਗਈ। ਸੋ guru ਕਿਰਪਾ ਕਰੇ ਠੰਡੇ ਬੁਰਜ ਦੇ ਨੇੜੇ ਹੀ ਮੋਤੀ ਰਾਮ ਮਹਿਰਾ ਦੀ ਯਾਦਗਾਰ ਬਣੇ, ਤਾਂ ਜੋ ਸੰਗਤਾਂ ਆਉਂਦੀਆਂ ਨੇ ਉਹ ਉੱਥੇ ਦਰਸ਼ਨ ਕਰ ਸਕਣ। ਸੋ ਇਹ ਸੀ ਮੋਤੀ ਰਾਮ ਮਹਿਰਾ guru ਦਾ ਸਿੱਖ ਦੀ ਸਿੱਖੀ ਦੀ ਕਮਾਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਹੋਰ ਵੀਰਾਂ ਤੱਕ ਵੀ ਵੀਡੀਓ ਪਹੁੰਚ ਸਕੇ। ਇਸੇ ਤਰੀਕੇ ਦੀਆਂ ਹੋਰ ਵੀਡੀਓ ਸਾਡੇ ਚੈਨਲ ਫੇਸਬੁੱਕ ਦੇ ਉੱਤੇ ਤੇ YouTube ਦੇ ਉੱਤੇ ਆਪ ਜੀ ਦੇਖ ਸਕਦੇ ਹੋ ਜੀ। ਆਪ ਜੀ ਦਾ ਵੀਰ bhagwansinghkhoji। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।